ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ Harinder Batalvi ਅਤੇ ਸਵਾਗਤ ਹੈ ਤੁਹਾਡਾ Cut to Batalvi channel ਦੇ ਵਿੱਚ। ਦੋਸਤੋ, ਅੱਜ ਅਸੀਂ ਜਿਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ, ਉਹ ਹੈ gippygrewal ਦੀ ਫਿਲਮ ਅਕਾਲ। ਅਕਾਲ ਫਿਲਮ ਦੇ ਉੱਤੇ ਜੋ ਅੱਜ ਬਹਿਸ ਛਿੜੀ ਹੈ ਜਾਂ ਇਸ ਦਾ ਜੋ ਵਿਰੋਧ ਹੋ ਰਿਹਾ ਹੈ, ਉਹਦੇ ਉੱਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ। ਹੋ ਸਕਦਾ ਹੈ ਵਿਚਾਰਾਂ ਦੀ ਸਹਿਮਤੀ ਜਾਂ ਅਸਹਿਮਤੀ ਹੋਵੇ, ਪਰ ਇਹ ਸਿਰਫ ਮੇਰੇ ਵਿਚਾਰ ਨੇ ਜਾਂ ਕੁਝ ਪੁਆਇੰਟ ਨੇ ਜਿਨ੍ਹਾਂ ਦੇ ਉੱਤੇ ਮੈਂ ਸੋਚਿਆ ਤੇ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਫਿਲਮਾਂ ਦੇ ਉੱਤੇ ਜਿਹੜਾ ਵਿਵਾਦ ਹੈ, ਉਹ ਕਈ ਸਮੇਂ ਤੋਂ ਹੁੰਦਾ ਆ ਰਿਹਾ ਹੈ ਤੇ ਇਹਦੇ ਵਿੱਚ ਕੋਈ ਵੀ ਹੈਰਾਨੀ ਵਾਲੀ ਗੱਲ ਨਹੀਂ ਹੈ। ਪਰ ਇਸ ਵਾਰ ਜਿਹੜੀ ਇਹ ਬਹਿਸ ਛਿੜੀ ਹੈ, ਇਹ ਉਸ ਫਿਲਮ ਦੇ ਉੱਤੇ ਛਿੜੀ ਹੈ ਜਿੱਥੇ ਕਈ ਵਾਰ ਇਹ ਕਿਹਾ ਗਿਆ ਹੈ ਕਿ punjabi ਵਿੱਚ ਫਿਲਮਾਂ ਤੇ ਬੜੀਆਂ ਬਣਦੀਆਂ ਨੇ, ਪਰ ਸਿੱਖ ਇਤਿਹਾਸ ਦੇ ਉੱਤੇ ਫਿਲਮਾਂ ਨਹੀਂ ਬਣਦੀਆਂ। ਹੁਣ ਬਹੁਤ ਸਾਰੇ ਲੋਕ ਇਸ ਦੁਵਿਧਾ ਦੇ ਵਿੱਚ ਨੇ ਕਿ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਫਿਲਮਾਂ ਨਹੀਂ ਬਣ ਰਹੀਆਂ, ਪਰ ਜੇਕਰ ਸਿੱਖ ਧਰਮ ਦੇ ਉੱਤੇ ਜਾਂ ਸਿੱਖ ਇਤਿਹਾਸ ਦੇ ਉੱਤੇ ਫਿਲਮਾਂ ਬਣਦੀਆਂ ਨੇ ਤੇ ਆਪਾਂ ਕਹਿੰਦੇ ਹਾਂ ਜੀ ਇਹ ਕੰਪਲੀਟ ਨੇ, ਨਹੀਂ ਨੇ ਜਾਂ ਇਹ ਅਧੂਰੀਆਂ ਨੇ। ਤਾਂ ਅਸਲ ਦੇ ਵਿੱਚ ਇਹਦੇ ਵਿੱਚ ਸਹੀ ਗਲਤ ਕੀ ਹੈ, ਜਾਂ ਫਿਰ ਇੰਝ ਕਹੀਏ ਕਿ ਇਹਦੇ ਵਿੱਚ ਇਹਦਾ ਵਿਰੋਧ ਕਰਨਾ ਅੱਜ ਜਾਇਜ਼ ਹੈ ਜਾਂ ਨਹੀਂ, ਇਹਦੇ ਉੱਤੇ ਥੋੜ੍ਹੀ ਜਿਹੀ ਆਪਾਂ ਵਿਚਾਰ ਕਰਦੇ ਹਾਂ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਫਿਲਮ ਹੁੰਦੀ ਹੈ, ਉਹਨੂੰ ਬਣਾਉਣ ਦੇ ਉੱਤੇ ਬੜੀ ਮਿਹਨਤ, ਮੁਸ਼ੱਕਤ ਅਤੇ ਬੜਾ ਟਾਈਮ ਲੱਗਦਾ ਹੈ। ਇਹ ਇੱਕ ਦਿਨ ਦੇ ਵਿੱਚ ਫਿਲਮ ਨੂੰ ਬਣਾਇਆ ਨਹੀਂ ਜਾ ਸਕਦਾ ਅਤੇ ਹਰ ਜਿਹੜਾ ਫਿਲਮ ਮੇਕਰ ਹੈ, ਉਹ ਉਹਦੇ ਪਿੱਛੇ ਪੂਰੀ ਮਿਹਨਤ ਲਗਾਉਂਦਾ ਹੈ, ਬਲਕਿ ਇੱਕ ਜਣਾ ਨਹੀਂ, ਪੂਰੀ ਟੀਮ ਹੁੰਦੀ ਹੈ। ਇਹ ਸਾਰੀ ਟੀਮ ਦਾ ਕੰਮ ਹੈ। ਹੁਣ ਜਦੋਂ ਅਸੀਂ ਫਿਲਮਾਂ ਦੀ ਗੱਲ ਕਰਦੇ ਹਾਂ ਤੇ ਜਾਂ ਇੰਝ ਕਹਿ ਲਓ ਫਿਲਮ ਬਣਾਉਣ ਲੱਗਿਆਂ ਫਿਲਮ ਮੇਕਰਸ ਨੂੰ ਬਹੁਤ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਔਰ ਖਾਸ ਕਰਕੇ ਜਦੋਂ ਆਪਾਂ ਸਿੱਖ ਇਤਿਹਾਸ ਜਾਂ ਕਿਸੇ ਹਿਸਟਰੀ ਦੇ ਉੱਤੇ ਫਿਲਮ ਬਣਾਉਂਦੇ ਹਾਂ ਤਾਂ ਉਹਦੇ ਵਾਸਤੇ ਜਿਹੜਾ ਹੈ ਉਹ ਮਿਹਨਤ ਕੁਛ ਜ਼ਿਆਦਾ ਕਰਨੀ ਪੈਂਦੀ ਹੈ, ਬਜਾਏ ਕਿ ਜਿਹੜੀਆਂ ਅੱਜ ਚੱਲ ਰਹੀਆਂ ਜੋ ਚਲੰਤ ਵਿਸ਼ਾ ਹੈ, ਜਿਵੇਂ ਕਾਮੇਡੀ ਦੇ ਉੱਤੇ ਮਜ਼ਾਕ ਕਹਿ ਲਓ ਜਾਂ ਇਸ ਤਰ੍ਹਾਂ ਦੇ ਸਬਜੈਕਟ ਜਿਹੜੇ ਅੱਜ punjabi ਫਿਲਮਾਂ 'ਚ ਧੜਾ ਧੜ ਬਣ ਰਹੇ ਨੇ ਔਰ ਧੜਾ ਧੜ ਫਲੋਪ ਵੀ ਹੁੰਦੇ ਨੇ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਜਦੋਂ ਆਪਾਂ ਕਿਸੇ ਪੁਰਾਣੇ ਟਾਈਮ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਦੇ ਉੱਤੇ ਮਿਹਨਤ ਜ਼ਿਆਦਾ ਲੱਗਦੀ ਹੈ, ਅਤੇ ਉਹ ਮਿਹਨਤ ਜ਼ਿਆਦਾ ਲੱਗਣ ਦਾ ਜਿਹੜਾ ਕਾਰਨ ਹੈ ਉਹ ਬੜਾ ਸੁਭਾਵਿਕ ਹੈ ਕਿ ਜਦੋਂ ਅਸੀਂ punjab ਵਿੱਚ ਜਾਂ ਭਾਰਤ ਦੇ ਵਿੱਚ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਸਾਡੇ ਕੋਲ ਇਤਿਹਾਸਕ ਕੁਛ ਬਚਿਆ ਨਹੀਂ, ਅਸੀਂ ਸਾਂਭਿਆ ਨਹੀਂ। ਜਿਹੜੀ ਵਿਰਸੇ ਦੀ ਗੱਲ ਕਰੀਏ, ਕੋਈ ਪੁਰਾਣੀ ਇਮਾਰਤ ਦੀ ਦਿਖਾਉਣੀ ਹੋਵੇ ਤਾਂ ਸਾਡੇ ਕੋਲ ਨਹੀਂ, ਪਿੰਡ ਤੱਕ ਨਹੀਂ ਅਸੀਂ ਪੁਰਾਣਾ ਦਿਖਾ ਸਕਦੇ। ਪਿੰਡ ਦਿਖਾਉਣ ਵਾਸਤੇ ਵੀ ਸਾਨੂੰ ਜਾਂ ਤਾਂ ਇੱਕ ਕੱਚੀ ਮਿੱਟੀ ਦੇ ਬਣੇ ਘਰਾਂ ਦੇ ਸੈੱਟ ਲਾਉਣੇ ਪੈਂਦੇ ਨੇ ਅਤੇ ਜਾਂ ਇੰਝ ਕਹਿ ਲਓ ਕਿਸੇ ਹੋਰ ਸਟੇਟ ਦੇ ਵਿੱਚ ਜਾ ਕੇ ਘਰ ਲੱਭਣੇ ਪੈਂਦੇ ਨੇ। ਜਿਵੇਂ ਅੱਜ ਕੱਲ੍ਹ ਜੋ ਬੜਾ ਟਾਈਮ ਹੈ ਕਿ ਰਾਜਸਥਾਨ ਵਰਗੇ ਜਾਂ ਇਸ ਤਰ੍ਹਾਂ ਦੇ ਇਲਾਕਿਆਂ ਦੇ ਵਿੱਚ ਜਾ ਕੇ ਜਿਹੜੀਆਂ ਨੇ ਫਿਲਮਾਂ ਦੀਆਂ ਸ਼ੂਟਿੰਗਾਂ ਕੀਤੀਆਂ ਜਾਂਦੀਆਂ ਨੇ, ਕਿਉਂਕਿ ਉੱਥੇ ਉਹ ਜਿਹੜਾ ਕਲਚਰ ਹੈ ਜਾਂ ਉਸ ਤਰ੍ਹਾਂ ਦੇ ਘਰ ਜਾਂ ਉਹ ਮਾਹੌਲ ਜਿਹੜਾ punjab ਦੇ ਵਿੱਚ ਖਤਮ ਹੋ ਗਿਆ ਹੈ, ਉਹ ਉੱਥੇ ਮਿਲ ਜਾਂਦਾ। ਕਿਸੇ ਹਿਸਟੋਰੀਕਲ ਫਿਲਮ ਨੂੰ ਬਣਾਉਣ ਲੱਗਿਆਂ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਵੇਂ ਕਿ ਕੋਈ ਮਹਿਲ ਜਾਂ ਕਿਲ੍ਹਾ ਦਿਖਾਉਣਾ ਹੋਵੇ ਜਾਂ ਕੋਈ ਐਸੀ ਇਮਾਰਤ ਦਿਖਾਉਣੀ ਹੋਵੇ ਜਿਹੜੀ ਅੱਜ ਮੌਜੂਦ ਨਾ ਹੋਵੇ। ਪਰ ਦਾੜ੍ਹੀ ਤੇ ਕਿਸੇ ਵੀ ਵੇਲੇ ਵਧਾਈ ਜਾ ਸਕਦੀ ਹੈ, ਉਹਦੇ ਲਈ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ, ਖੈਰ ਇਹ ਅੱਗੇ ਜਾ ਕੇ ਗੱਲ ਕਰਦੇ ਹਾਂ। ਫਿਲਹਾਲ ਇਹ ਹੈ ਕਿ ਜਿਹੜੀ ਫਿਲਮ ਹੈ ਉਹ ਅਸਲ ਦੇ ਵਿੱਚ ਬਣਦੀ ਕਿਵੇਂ ਹੈ, ਕਿ ਵਾਕਿਆ ਹੀ ਫਿਲਮ ਬਣਾਉਣਾ ਇੱਕ ਕ੍ਰੀਏਟਿਵ ਜੌਬ ਹੈ ਜਾਂ ਇਹ ਬਿਜ਼ਨਸ ਹੈ। ਹੁਣ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦੇ ਅਲੱਗ-ਅਲੱਗ ਵਿਊ ਨੇ। ਮੇਰੀ ਜਿਹੜੀ ਸਹਿਮਤੀ ਹੈ, ਮੈਂ ਇਹ ਜ਼ਰੂਰ ਕਹਿ ਸਕਦਾ ਹਾਂ ਕਿ ਫਿਲਮ ਬਣਨ ਤੋਂ ਬਾਅਦ ਫਿਲਮ ਚੱਲਦੀ ਹੈ ਜਾਂ ਫਿਲਮ ਫਲੌਪ ਹੁੰਦੀ ਹੈ, ਇਹਦੇ ਵਿੱਚ ਇੱਕ ਬਿਜ਼ਨਸ ਤਾਂ ਜ਼ਰੂਰ ਜੁੜਿਆ ਹੈ, ਪਰ ਇਹ ਸਿਰਫ ਬਿਜ਼ਨਸ ਹੈ, ਇਹਦੇ ਨਾਲ ਮੇਰੀ ਕੋਈ ਸਹਿਮਤੀ ਨਹੀਂ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਫਿਲਮ ਜਿਹੜੀ ਹੈ ਉਹ ਇੱਕ ਕ੍ਰੀਏਟਿਵ ਜੌਬ ਹੈ ਤੇ ਜਦੋਂ ਆਪਾਂ ਕੋਈ ਕ੍ਰੀਏਟਿਵ ਕੰਮ ਕਰਦੇ ਹਾਂ ਤੇ ਜਿੰਨਾ ਉਹ ਵਧੀਆ ਹੋਊਗਾ, ਜਾਂ ਜਿਵੇਂ ਇੰਝ ਕਹਿ ਲਓ ਕਿ ਜੇਕਰ ਕੋਈ ਫਿਲਮ ਬਣਾਉਂਦਾ ਹੈ ਜਾਂ ਕੋਈ ਪੇਂਟਿੰਗ ਬਣਾਉਂਦਾ ਹੈ ਤਾਂ ਉਹਦੀ ਪੇਂਟਿੰਗ ਬਣਨ ਤੋਂ ਬਾਅਦ ਕਿੰਨੀ ਖੂਬਸੂਰਤ ਹੈ, ਕਿੰਨਾ ਵਧੀਆ ਕੰਮ ਕੀਤਾ, ਇਹ ਉਹਦੇ ਕੰਮ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹਦੀ ਜਿਹੜੀ ਕੀਮਤ ਹੈ ਉਹ ਕੀ ਪਏਗੀ। ਇਸ ਕਰਕੇ ਜੇਕਰ ਕੋਈ ਆਰਟਿਸਟ ਪਹਿਲਾਂ ਹੀ ਇਹ ਸੋਚ ਕੇ ਪੇਂਟਿੰਗ ਬਣਾਵੇ ਕਿ ਜਿਹੜੀ ਮੈਂ ਐਸੀ ਪੇਂਟਿੰਗ ਬਣਾਵਾਂ ਜਿਹੜੀ ਮਿਲੀਅਨਾਂ 'ਚ ਵਿਕੇ, ਤੇ ਉਹਦਾ ਜਿਹੜਾ ਫੋਕਸ ਹੈ ਉਹ ਆਰਟ ਤੋਂ ਹਟ ਕੇ ਪੈਸਿਆਂ ਤੇ ਆ ਜਾਏਗਾ। ਇਸ ਲਈ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਫਿਲਮ ਹੈ ਉਹ ਵੀ ਇਸੇ ਤਰੀਕੇ ਨਾਲ ਇੱਕ ਕ੍ਰੀਏਟਿਵ ਜੌਬ ਹੈ ਤੇ ਜਦੋਂ ਬੰਦਾ ਕੰਮ ਕਰਦਾ ਹੈ ਤਾਂ ਉਹਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਖਾਸੀਅਤ ਹੈ ਜਾਂ ਉਹਦੇ ਵਿੱਚ ਜੋ ਉਹਦੀ ਖੂਬਸੂਰਤੀ ਹੈ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਜਦੋਂ ਉਹ ਫਿਲਮ ਕੰਪਲੀਟ ਹੋ ਜਾਂਦੀ ਹੈ ਤਾਂ ਫਿਰ ਉਹ ਮਾਰਕੀਟ 'ਚ ਜਾਂਦੀ ਹੈ, ਜਿਹੜੀ ਚੱਲਦੀ ਹੈ ਜਾਂ ਨਹੀਂ ਚੱਲਦੀ ਉਹ ਫਿਲਮ ਦੇ ਉੱਤੇ ਡਿਪੈਂਡ ਕਰਦਾ ਹੈ। ਪਰ ਹਾਂ, ਅਗਰ ਉਹ ਚੱਲਦੀ ਹੈ ਤਾਂ ਇੱਕ ਵਧੀਆ ਬਿਜ਼ਨਸ ਹੈ ਔਰ ਉਹ ਜਿਹੜੀ ਉਹਦੇ ਚੱਲਣਾ ਇਹ ਤੈਅ ਕਰਦਾ ਹੈ ਕਿ ਉਹ ਡਾਇਰੈਕਟਰ ਅੱਗੇ ਹੋਰ ਉਸ ਤਰੀਕੇ ਦੀਆਂ ਜਾਂ ਉਸ ਤੋਂ ਅਲੱਗ ਤਰੀਕੇ ਨਾਲ ਆਪਣੀ ਕ੍ਰੀਏਟੀਵਿਟੀ ਦਿਖਾ ਕੇ ਹੋਰ ਫਿਲਮਾਂ ਬਣਾਵੇ। ਪਰ ਇੱਥੇ ਕੁਝ ਲੋਕਾਂ ਦਾ ਇਹ ਮੰਨਣਾ ਹੈ ਕਿ ਮੈਂ ਅਕਸਰ ਹੀ ਜਦੋਂ ਕਿਸੇ ਫਿਲਮ ਮੇਕਰ ਨਾਲ ਜਾਂ ਕਿਸੇ ਇੰਡਸਟਰੀ ਨਾਲ, ਫਿਲਮ ਇੰਡਸਟਰੀ ਨਾਲ ਜੁੜੇ ਕਿਸੇ ਵੀ ਬੰਦੇ ਨਾਲ ਇਹ ਗੱਲ ਕਰਦਾ ਤੇ ਉਹਨਾਂ ਦਾ ਕਈਆਂ ਦਾ ਇਹ ਮੰਨਣਾ ਹੈ ਕਿ ਜਿਹੜੀ ਫਿਲਮ ਹੈ ਉਹ ਸਿਰਫ ਇੱਕ ਬਿਜ਼ਨਸ ਹੈ ਔਰ ਜਿਹੜੇ ਲੋਕ ਨੇ ਉਹ ਸਿਰਫ ਇਹਦੇ ਵਿੱਚੋਂ ਐਂਟਰਟੇਨਮੈਂਟ ਭਾਲਦੇ ਨੇ। ਐਂਟਰਟੇਨਮੈਂਟ ਦੇ ਵਾਸਤੇ ਹੀ ਫਿਲਮ ਬਣਦੀ ਹੈ, ਜਿਹਦੇ 'ਚ ਸਭ ਤੋਂ ਵੱਡਾ ਜਿਹੜਾ ਮੇਨ ਜਿਹੜਾ ਇਹਦਾ ਥੰਮ ਹੈ ਉਹ ਹੈਗਾ ਹੈ ਬਿਜ਼ਨਸ। ਹੁਣ ਅਗਰ ਆਪਾਂ ਇਹ ਗੱਲ ਕਰੀਏ ਕਿ ਜਦੋਂ ਫਿਲਮ ਨੂੰ ਬਣਾ ਕੇ ਅਸੀਂ ਮਾਰਕੀਟ ਦੇ ਵਿੱਚ ਲੈ ਕੇ ਆਉਣਾ ਹੈ ਤੇ ਸਿਰਫ ਇਹੀ ਸੋਚ ਕੇ ਲੈ ਕੇ ਆਉਣਾ ਹੈ ਕਿ ਇਹ ਬਿਜ਼ਨਸ ਹੈ, ਤਾਂ ਫਿਰ ਮੇਰੇ ਖਿਆਲ ਨਾਲ ਇਹ ਜਿਹੜਾ ਕੰਮ ਹੈ ਇਹ ਗਲਤ ਹੈ। ਹੋ ਸਕਦਾ ਹੈ ਮੇਰੇ ਨਾਲ ਤੁਸੀਂ ਸਹਿਮਤ ਨਾ ਹੋਵੋ, ਪਰ ਮੇਰਾ ਇਹ ਮੰਨਣਾ ਹੈ ਕਿ ਫਿਲਮ ਦਾ ਹੋਣਾ ਇੱਕ ਕ੍ਰੀਏਟਿਵ ਜੌਬ ਹੈ ਔਰ ਜੇ ਤੁਹਾਡੀ ਜੌਬ ਬਹੁਤ ਵਧੀਆ ਹੈ ਤਾਂ ਉਹ ਉਹਦੇ ਤੋਂ ਤੁਹਾਨੂੰ ਵਧੀਆ ਰਿਟਰਨ ਦੇਵੇਗੀ। ਅਗਰ ਤੁਹਾਡਾ ਕੰਮ ਲੋਕਾਂ ਨੂੰ ਜਾਂ ਦੇਖਣ ਵਾਲਿਆਂ ਨੂੰ ਪਸੰਦ ਨਹੀਂ ਆਉਂਦਾ ਤਾਂ ਉਹਦੇ 'ਚ ਹੋ ਸਕਦਾ ਹੈ ਕਿ ਉਹ ਜਿਹੜੀ ਫਿਲਮ ਮਾਰਕੀਟ ਦੇ ਵਿੱਚ ਨਾ ਚੱਲੇ ਜਾਂ ਉਹ ਫਲੋਪ ਹੁੰਦੀ ਹੈ ਜਾਂ ਸਿਨੇਮੇ 'ਚ ਕੋਈ ਨਹੀਂ ਜਾਂਦਾ, ਤੇ ਉਹਦਾ ਨੁਕਸਾਨ ਜਿਹੜਾ ਹੈ ਉਹ ਫਿਲਮ ਮੇਕਰਾਂ ਨੂੰ ਭੁਗਤਣਾ ਪੈਂਦਾ ਹੈ। ਤਾਂ ਇਸ ਕਰਕੇ ਇੱਥੇ ਜਿਹੜਾ ਹੁਣ ਸਵਾਲ ਉੱਠਦਾ ਹੈ ਕਿ ਫਿਲਮ ਬਣਾਉਣ ਲੱਗਿਆਂ ਜਾਂ ਕਿਸੇ ਵੀ ਕ੍ਰੀਏਟਿਵ ਕੰਮ ਨੂੰ ਕਰਨ ਲੱਗਿਆਂ ਜਿਹੜਾ ਬਣਾਉਣ ਵਾਲਾ ਏ ਉਹਦੀ ਕਿੰਨੀ ਮਿਹਨਤ ਲੱਗਦੀ ਹੈ। ਕਿਉਂਕਿ ਅਗਰ ਅਸੀਂ ਕਿਸੇ ਕ੍ਰੀਏਟਿਵ ਕੰਮ ਨੂੰ ਕਰਦੇ ਹਾਂ ਔਰ ਉਹ ਫਟਾਫਟ ਕਰਕੇ ਉਹਨੂੰ ਖਤਮ ਕਰਕੇ ਮਾਰਕੀਟ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਤੇ ਇਹ ਕਹਿੰਦੇ ਹਾਂ ਕਿ ਹਾਂ ਇਹ ਫਿਲਮ ਬਣਾਈ ਹੈ ਜਾਂ ਕੋਈ ਵੀ ਇਸ ਤਰ੍ਹਾਂ ਦਾ ਕੰਮ ਕੀਤਾ ਜਿਹਨੂੰ ਫਟਾਫਟ ਲਿਆ ਕੇ ਮਾਰਕੀਟ ਦੇ ਵਿੱਚ ਸੁੱਟਿਆ ਜਾਵੇ, ਪੈਸੇ ਕਮਾਏ ਜਾਣ, ਫਿਰ ਨਾਲ ਇੱਕ ਹੋਰ, ਫਿਰ ਇੱਕ ਹੋਰ, ਤੇ ਇਸੇ ਤਰੀਕੇ ਨਾਲ ਕਈ ਜਿਵੇਂ ਕਿ ਕਰ ਰਹੇ ਨੇ ਫਿਲਮ ਮੇਕਰ ਕਿ ਅੱਜ ਖਾਸ ਕਰਕੇ ਜੋ punjab 'ਚ ਹੋ ਰਿਹਾ ਹੈ ਕਿ ਧੜਾ ਧੜ ਫਿਲਮਾਂ ਬਣਦੀਆਂ ਨੇ, ਸਿਰਫ ਇਹੀ ਕਾਹਲੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਫਿਲਮਾਂ ਬਣਾਈਆਂ ਜਾਣ, ਪੈਸੇ ਕਮਾਏ ਜਾਣ, ਇੱਕ ਚੱਲੀ, ਦੋ ਚੱਲੀਆਂ ਜਾਂ 10 ਫਲੋਪ ਹੋ ਗਈਆਂ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਇੱਥੇ ਜਿਹੜੀ ਗੱਲ ਹੈ ਕਿ ਅਕਾਲ ਫਿਲਮ ਦੇ ਵਿੱਚ ਕਿਸ ਤਰੀਕੇ ਦੀਆਂ ਜੋ ਕਮੀਆਂ ਮੈਨੂੰ ਨਜ਼ਰ ਆਈਆਂ ਜਾਂ ਦੂਸਰੇ ਹੋਰ ਲੋਕਾਂ ਨੂੰ ਵੀ ਆ ਰਹੀਆਂ ਹੋਣਗੀਆਂ, ਜਿਹਦੇ ਉੱਤੇ ਆਪਾਂ ਗੱਲ ਕਰ ਸਕਦੇ ਹਾਂ। ਇਹ ਪਹਿਲੀ ਗੱਲ ਤਾਂ ਇਹ ਹੈ ਕਿ ਜਿਵੇਂ ਕਿ ਬਹੁਤ ਜ਼ਿਆਦਾ ਲੋਕਾਂ ਦਾ ਇਹ ਮੰਨਣਾ ਹੈ ਕਿ ਇਹਦੇ ਵਿੱਚ ਜੇਕਰ ਐਡੀ ਹਿਸਟੋਰੀਕਲ ਫਿਲਮ ਨੂੰ ਆਪਾਂ ਬਣਾਉਣ ਜਾ ਰਹੇ ਹਾਂ ਔਰ ਇਹਦੇ ਵਿੱਚ ਸਾਰਾ ਕੁਝ ਠੀਕ ਹੈ, ਮੈਂ ਮੰਨ ਲੈਂਦਾ ਕਿ ਉਹਦੇ 'ਚ ਜਿਹੜੇ ਸੈੱਟ ਲਗਾਏ ਗਏ ਨੇ ਉਹ ਕਿਸੇ ਤਰੀਕੇ ਦੇ ਵੀ ਹੋ ਸਕਦੇ ਨੇ, ਉਹ ਉਹਨਾਂ ਦੀ ਜਿਹੜਾ ਫਿਲਮ ਮੇਕਰ ਹੈ ਉਹਦੀ ਮਰਜ਼ੀ ਹੈ ਕਿ ਉਹ ਕਿਸ ਤਰੀਕੇ ਨਾਲ ਉਹ ਉਸ ਫਿਲਮ ਦੀ ਸਟੋਰੀ ਨੂੰ ਸਟੱਡੀ ਕਰਦਾ ਹੈ ਜਾਂ ਜਿਹਨੇ ਸਟੋਰੀ ਲਿਖੀ ਉਹ ਕੀ ਸੋਚ ਕੇ ਲਿਖੀ, ਕਿਉਂਕਿ ਇਹਦੇ ਵਿੱਚ ਜਿਹੜੇ ਕਿਰਦਾਰ ਨੇ ਕੋਈ ਹਿਸਟੋਰੀਕਲ ਕਰੈਕਟਰ ਨਹੀਂ ਨੇ। ਇਹ ਸਮਝ ਲਓ ਕਿ ਇੱਕ ਅਕਾਲ ਨਾਂ ਦਾ ਕਰੈਕਟਰ ਹੈ, ਜਿਹਨੂੰ ਦਿਖਾਇਆ ਗਿਆ ਹੈ ਕਿ ਉਹ ਕਿਸ ਤਰੀਕੇ ਨਾਲ ਕਿੱਡਾ ਵੱਡਾ ਯੋਧਾ ਹੈ ਜਾਂ ਉਹਨੇ ਕੀ ਹਾਸਲ ਕੀਤਾ, ਕਿਉਂਕਿ ਮੈਂ ਫਿਲਮ ਨਹੀਂ ਦੇਖੀ, ਇਸ ਕਰਕੇ ਇਹਦੇ ਬਾਰੇ ਮੈਂ ਜ਼ਿਆਦਾ ਨਹੀਂ ਬੋਲ ਸਕਦਾ। ਪਰ ਇੱਥੇ ਜਿਹੜੀ ਚੀਜ਼ ਇਹ ਹੈ ਕਿ ਸਿੱਖ ਹਿਸਟਰੀ ਦੇ ਉੱਤੇ ਜਾਂ ਸਿੱਖ ਇਤਿਹਾਸ ਦੇ ਉੱਤੇ ਫਿਲਮ ਬਣ ਰਹੀ ਹੈ, ਜਿਹਦੇ 'ਚ ਅਸੀਂ ਇਹ ਦਿਖਾ ਰਹੇ ਹਾਂ ਕਿ ਜਿਹੜੀ ਸਾਡੀ ਸਿੱਖ ਕਮਿਊਨਿਟੀ ਹੈ ਉਹ ਕਿੰਨੀ ਤਾਕਤਵਰ ਹੈ, ਕਿੱਡੀ ਪਾਵਰਫੁੱਲ ਹੈ ਔਰ ਕਿੱਡੇ ਵੱਡੇ ਯੋਧੇ ਨੇ। ਪਰ ਜਿਹੜੇ ਵੀ ਲੋਕ ਇਹਦੇ 'ਚ ਕੰਮ ਕਰ ਰਹੇ ਨੇ, ਜਿਹੜੇ ਆਰਟਿਸਟ ਇਹਦੇ ਨਾਲ ਜੁੜੇ ਨੇ ਐਜ਼ ਏ ਐਕਟਰ, ਉਹ ਜ਼ਿਆਦਾਤਰ ਜਿਹੜੇ ਨੇ ਉਹ ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ, ਸਿੱਖ ਨੇ। ਪਰ ਇੱਥੇ ਇੱਕ ਕਿੱਡੀ ਵੱਡੀ ਮੁਸ਼ਕਲ ਹੈ ਇਹਨਾਂ ਵਾਸਤੇ ਕਿ ਆਪਣੀ ਜਿਹੜੀ ਦਾੜ੍ਹੀ ਹੈ ਉਹ ਵੀ ਅਸਲੀ ਨਹੀਂ ਵਧਾ ਸਕਦੇ। ਹੁਣ ਇੱਕ ਪਾਸੇ ਤਾਂ ਮੈਂ ਜਦੋਂ Gippy Grewal ਦੀ ਇੰਟਰਵਿਊ ਸੁਣੀ ਸੀ, ਉਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਸ ਫਿਲਮ ਨੂੰ ਮੈਂ ਬੜੇ ਸਾਲਾਂ ਤੋਂ ਬਣਾਉਣ ਬਾਰੇ ਸੋਚ ਰਿਹਾ ਸੀ, ਪਰ ਇਹ ਬੜਾ ਮਹਿੰਗਾ ਸਬਜੈਕਟ ਸੀ ਅਤੇ ਜਿਹਦੀ ਵਜ੍ਹਾ ਕਰਕੇ ਮੈਂ ਉਹ ਟਾਈਮ ਨਹੀਂ ਕੱਢ ਪਾਇਆ ਜਾਂ ਉਹ ਪੈਸਾ ਘੱਟ ਹੋਣ ਦੇ ਕਰਕੇ ਮੈਨੂੰ ਇੰਨਾ ਇੰਤਜ਼ਾਰ ਕਰਨਾ ਪਿਆ ਅਤੇ ਅੱਜ ਉਹਨੂੰ ਪੂਰੀ ਪਾਵਰ ਦੇ ਨਾਲ, ਐਨਰਜੀ ਦੇ ਨਾਲ, ਮਿਹਨਤ ਦੇ ਨਾਲ ਉਹਨੂੰ ਸਾਹਮਣੇ ਲੈ ਕੇ ਆਏ। ਤਾਂ ਫਿਰ ਮੇਰਾ ਤਾਂ ਇਹੀ ਸਵਾਲ ਹੈ ਇੱਥੇ ਕਿ ਮੈਨੂੰ ਪਤਾ ਨਹੀਂ ਮੈਂ ਸਹੀ ਹੋਵਾਂ ਜਾਂ ਗਲਤ, ਪਰ ਕੀ ਜੇ ਇੰਨੀ ਮਿਹਨਤ ਕਰਕੇ ਬੰਦਾ, ਇੰਨਾ ਇੰਤਜ਼ਾਰ ਕਰਕੇ ਬੰਦਾ ਇੱਕ ਫਿਲਮ ਨੂੰ ਬਣਾ ਰਿਹਾ ਏ, ਤੇ ਥੋੜ੍ਹਾ ਜਿਹਾ ਇੰਤਜ਼ਾਰ ਦਾੜ੍ਹੀ ਵਧਾਉਣ 'ਤੇ ਵੀ ਕਰ ਲੈਂਦੇ, ਤਾਂ ਕਿ ਇਹ ਤਾਂ ਕੋਈ ਵੱਡਾ ਐਡਾ ਪ੍ਰੋਜੈਕਟ ਹੀ ਨਹੀਂ ਹੈ, 6-7 ਮਹੀਨਿਆਂ ਦੇ ਵਿੱਚ ਦਾੜ੍ਹੀ ਵੱਧ ਜਾਂਦੀ ਹੈ। ਚਲੋ ਉਹ ਕਿਸੇ ਦੀ ਪ੍ਰੋਬਲਮ ਹੋ ਸਕਦੀ ਹੈ, ਇੱਕ ਅੱਧੇ ਦੀ ਵਿਚਾਰੇ ਦੀ ਦਾੜ੍ਹੀ ਉਹ ਘੱਟ ਆਉਂਦੀ ਹੋਵੇ, ਉਹ ਅਲੱਗ ਮੈਟਰ ਹੈ। ਪਰ ਇਹ ਹੈ ਕਿ ਜ਼ਿਆਦਾਤਰ ਜਿਹੜੇ ਨੇ ਉਹ ਸਾਰੇ ਹੀ ਦਾੜ੍ਹੀਆਂ ਜਿਹੜੀਆਂ ਨਕਲੀ ਲਾ ਕੇ ਆ ਰਹੇ ਨੇ, ਅਤੇ ਇਹ ਇੱਕ ਚੀਜ਼ ਜਿਹਦੇ 'ਤੇ ਜ਼ਿਆਦਾ ਲੋਕਾਂ ਨੇ ਫੋਕਸ ਕੀਤਾ।
नकली दाढ़ी, नकली मूंछ लगा ली, जैसे यहाँ पे लगा रहे हैं लोग।
ਔਰ ਦੂਸਰੀ ਜਿਹੜੀ ਚੀਜ਼ ਇਹ ਹੈ ਕਿ ਮੈਂ ਜਦੋਂ ਕਈ ਵਾਰ ਇਹ ਫਿਲਮਾਂ ਦੇਖਦਾ ਜਿਨ੍ਹਾਂ ਦੇ ਵਿੱਚ ਫਿਲਮ ਮੇਕਰਸ ਨੇ ਕੁਛ ਕ੍ਰੀਏਟਿਵ ਜਾਂ ਕੁਛ ਅਲੱਗ ਕੀਤਾ ਹੈ, ਜਿਹੜੀਆਂ ਲੀਹ ਤੋਂ ਹਟ ਕੇ ਫਿਲਮਾਂ ਬਣਦੀਆਂ ਨੇ। ਮੈਂ ਐਗਜ਼ਾਮਪਲ ਦੇਣੀ ਚਾਹਾਂਗਾ ਦੰਗਲ ਦੀ। ਜਦੋਂ ਮੈਂ ਦੰਗਲ ਫਿਲਮ ਦੇਖੀ ਸੀ ਤੇ ਜਿਹੜੇ ਆਮਿਰ ਖਾਨ ਦੇ ਜਿਹੜੇ ਦੋ ਕਰੈਕਟਰ ਸੀ, ਇੱਕ ਓਵਰਵੇਟ ਵਾਲਾ ਤੇ ਇੱਕ ਜਿਹੜਾ ਨੋਰਮਲ ਸੀ, ਉਹਦੇ ਵਿੱਚ ਉਹ ਇੱਕ ਟਾਈਮ 'ਤੇ ਆਣ ਕੇ ਮੈਨੂੰ ਪਹਿਲਾਂ ਇਹ ਨਹੀਂ ਸਮਝ ਆਈ ਕਿ ਬੰਦਾ ਨੇ ਇਹ ਕੀਤਾ ਕੀ ਹੈ ਇੱਥੇ ਨਾ। ਤੇ ਜਦੋਂ ਫਿਰ ਮੈਂ ਆਮਿਰ ਖਾਨ ਸਾਹਿਬ ਦੀ ਇੱਕ ਇੰਟਰਵਿਊ ਸੁਣੀ ਤਾਂ ਉਹਨਾਂ ਨੇ ਜਦੋਂ ਇਹ ਦੱਸਿਆ ਕਿ ਮੈਂ ਇਸ ਫਿਲਮ ਦੇ ਵਿੱਚ ਆਪਣਾ 40-50 ਕਿਲੋ ਭਾਰ ਵਧਾਇਆ ਸੀ, ਕੁਝ ਇਸ ਤਰ੍ਹਾਂ ਦਾ ਸੀ, ਸਿਰਫ ਫਿਲਮ ਬਣਾਉਣ ਵਾਸਤੇ। ਤੇ ਉਹਨਾਂ ਨੇ ਇਸ ਫਿਲਮ ਨੂੰ ਬਣਾਉਣ ਲੱਗਿਆਂ ਜਿਹੜਾ ਉਹ ਓਵਰਵੇਟ ਵਾਲਾ ਜਿਹੜਾ ਪੋਰਸ਼ਨ ਹੈ ਉਹ ਪਹਿਲਾਂ ਸ਼ੂਟ ਕੀਤਾ, ਯਾਨੀ ਕਿ ਉਹ ਪਹਿਲਾਂ ਭਾਰ ਨੂੰ ਵਧਾਇਆ ਗਿਆ, ਫਿਰ ਉਹਨੂੰ ਸ਼ੂਟ ਕੀਤਾ ਗਿਆ ਅਤੇ ਬਾਅਦ ਵਿੱਚ ਜਿਹੜਾ ਉਹ ਪੋਰਸ਼ਨ ਸੀ ਜਿਹਦੇ ਵਿੱਚ ਉਹਨਾਂ ਦਾ weight normal ਸੀ, ਉਹ ਪੋਰਸ਼ਨ ਬਾਅਦ ਸ਼ੂਟ ਕੀਤਾ ਗਿਆ, ਯਾਨੀ ਕਿ ਭਾਰ ਵਧਾਉਣ ਤੋਂ ਬਾਅਦ ਸ਼ੂਟ ਕਰਕੇ ਦੁਬਾਰਾ ਮਿਹਨਤ ਕਰਕੇ ਉਸ ਭਾਰ ਨੂੰ ਨੋਰਮਲ ਕੀਤਾ ਗਿਆ ਅਤੇ ਫਿਰ ਉਹ ਜਿਹੜਾ ਪੋਰਸ਼ਨ ਸ਼ੂਟ ਕੀਤਾ ਗਿਆ। ਯਾਨੀ ਕਿ ਇਹ ਮਿਹਨਤ ਹੈ।
नितेश जी ने कहा कि हम लोग शुरू करते हैं, आपका जो यंग पोर्शन है वहाँ से शुरू करते हैं। तो मैंने कहा नहीं सर, ऐसे नहीं करते, हम उल्टा करते हैं। हम पहले जो मोटापे का जो पार्ट है, जो करीबन 80% फिल्म जो है वो मोटापे में है, तो पहले वो कर लेते हैं। अगर मैं यंग पोर्शन कर लूँ और फिर मैं वज़न बढ़ा के मैं ओल्ड का जो पोर्शन है वो करूँ, तो जब फिल्म कंप्लीट होगी उस वक्त मैं मोटा रहूँगा और कोई वजह नहीं होगी मेरे लिए वज़न कम करने की। बॉडी सूट में मज़ा नहीं आएगा, मतलब चलिए शर्ट के नीचे मैं मोटा लगूंगा लेकिन वो फील नहीं आएगा, वो मज़ा नहीं आएगा मुझे एज एन एक्टर।
ਇਹ ਕਿਸੇ ਫਿਲਮ ਮੇਕਰ ਦੀ ਐਜ਼ ਏ ਐਕਟਰ ਜਾਂ ਡਾਇਰੈਕਟਰ ਇਹ ਇੱਕ ਮਿਹਨਤ ਹੈ ਕਿ ਇਸ ਤਰੀਕੇ ਦਾ ਪ੍ਰੋਡਕਟ ਮਾਰਕੀਟ ਦੇ ਵਿੱਚ ਅਸੀਂ ਲੈ ਕੇ ਆਉਣਾ ਹੈ ਤੇ ਉਹਦੇ ਵਿੱਚ ਕੋਈ ਕਮੀ ਨਜ਼ਰ ਨਾ ਆਵੇ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਮਿਹਨਤ ਦੀ, ਤੇ ਇਹਦੇ ਪਿੱਛੇ ਲੱਗੀ, ਹੁਣ ਮੈਂ ਨਹੀਂ ਕਹਿੰਦਾ ਕਿ ਅਕਾਲ ਫਿਲਮ ਜਿਹੜੀ ਹੈ ਉਹ ਬੜੀ ਮਾੜੀ ਬਣੀ ਹੈ ਜਾਂ ਉਹਦੇ 'ਚ ਬੜੀਆਂ ਕਮੀਆਂ ਨੇ। ਬੇਸ਼ੱਕ ਉਹ ਖੂਬਸੂਰਤ ਫਿਲਮ ਹੋਏਗੀ, ਇਹਨਾਂ ਨੇ ਇੰਨੀ ਮਿਹਨਤ ਕੀਤੀ ਹੈ ਤੇ ਇਹ ਫਿਲਮ ਚੱਲਣੀ ਵੀ ਚਾਹੀਦੀ ਹੈ ਔਰ ਇਹਦਾ ਜਿਹੜਾ ਇਹਨਾਂ ਨੂੰ ਇਹਦਾ ਬੈਨੀਫਿਟ ਹੈ ਉਹ ਇਹਨਾਂ ਨੂੰ ਮਿਲਣੇ ਚਾਹੀਦੇ ਨੇ। ਪਰ ਜਿਹੜੀ ਗੱਲ ਇੱਥੇ ਇੱਕ ਸੋਚਣ ਵਾਲੀ ਹੈ ਕਿ ਆਪਣੇ ਕੋਲ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਸਬਜੈਕਟਸ ਦੀ ਕੋਈ ਕਮੀ ਨਹੀਂ। ਸਿੱਖ ਹਿਸਟਰੀ ਦੇ ਵਿੱਚ ਬਹੁਤ ਵੱਡੇ ਵੱਡੇ ਯੋਧੇ ਨੇ, ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਉੱਤੇ ਕੰਮ ਕੀਤਾ ਜਾ ਸਕਦਾ ਹੈ, ਜਦ ਕਿ ਹੋ ਨਹੀਂ ਰਿਹਾ ਭਾਵੇਂ ਕੀਤਾ ਜਾ ਸਕਦਾ। ਪਰ ਕੀ ਅਸੀਂ ਇਹਨਾਂ ਫਿਲਮਾਂ ਨੂੰ ਜੇ ਬਣਾਉਣਾ ਹੋਵੇ, ਇਹਨਾਂ ਸਬਜੈਕਟਸ ਦੇ ਉੱਪਰ ਜੇ ਕੰਮ ਕਰਨਾ ਹੋਵੇ, ਤੇ ਕੀ ਅਸੀਂ ਇੰਨੀ ਹੀ ਜਲਦੀ ਫਟਾਫਟ ਫਿਲਮਾਂ ਬਣਾ ਕੇ ਮਾਰਕੀਟ 'ਚ ਲਿਆਉਣ ਦੀ ਕੋਸ਼ਿਸ਼ ਕਰਾਂਗੇ? ਜੇਕਰ ਅੱਜ ਅਕਾਲ ਬਣ ਕੇ ਆਈ ਹੈ ਤੇ ਮੈਂ ਜਿਹੜੇ ਵੀ ਇਹਨਾਂ ਦਾ ਵਿਰੋਧ ਕਰ ਰਹੇ, ਮੈਂ ਉਹਨਾਂ ਨੂੰ ਵੀ ਗਲਤ ਨਹੀਂ ਠਹਿਰਾਉਂਦਾ, ਕਿਉਂਕਿ ਹਰ ਬੰਦੇ ਦੀ ਆਪਣੀ ਇੱਕ ਸੋਚ ਹੈ, ਸਮਝ ਹੈ। ਤੇ ਜੇਕਰ ਉਹਨਾਂ ਦੇ ਅਕੋਰਡਿੰਗ ਇਹ ਕਿਹਾ ਜਾ ਰਿਹਾ ਹੈ ਕਿ ਇਸ ਚੀਜ਼ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਨੇ, ਤਾਂ ਉਹ ਦੇਖਣਾ ਪਏਗਾ ਕਿ ਇੱਥੇ ਵਾਕਿਆ ਹੀ ਜਿਹੜੀਆਂ ਕਮੀਆਂ ਨੇ ਉਹ ਕਿਹੜੀਆਂ ਨੇ ਤੇ ਉਹ ਕਮੀਆਂ ਕਿਵੇਂ ਦੂਰ ਕੀਤੀਆਂ ਜਾ ਸਕਦੀਆਂ ਕਿ ਜੇਕਰ ਵਾਕਈ ਇਹਦੇ ਵਿੱਚ ਕੋਈ ਗਲਤੀ ਹੈ ਤਾਂ ਉਹ ਅੱਗੇ ਜਿਹੜੀਆਂ ਫਿਲਮ ਬਣਨ, ਜਿੰਨੀਆਂ ਵੀ ਫਿਲਮਾਂ ਇਹਨਾਂ ਸਬਜੈਕਟਸ ਦੇ ਉੱਪਰ ਬਣਨ, ਇਹਨਾਂ ਵਿਸ਼ਿਆਂ 'ਤੇ ਬਣਨ ਜਿਨ੍ਹਾਂ ਦਾ ਸੰਬੰਧ ਸਿੱਖ ਹਿਸਟਰੀ ਨਾਲ ਜਾਂ ਸਿੱਖ ਇਤਿਹਾਸ ਦੇ ਨਾਲ ਹੋਵੇ, ਤੇ ਉਹਨਾਂ ਨੂੰ ਗਲਤ ਤਰੀਕੇ ਨਾਲ ਦਿਖਾਇਆ ਨਾ ਜਾ ਸਕੇ। ਹੁਣ ਇੱਕ ਪਾਸੇ ਆਪਾਂ ਜਦੋਂ ਦੇਖਦੇ ਹਾਂ ਕਿ ਸਾਊਥ ਵਿੱਚ ਬਣਨ ਵਾਲੀਆਂ ਜਿਹੜੀਆਂ ਫਿਲਮਾਂ ਨੇ, ਉਹਨਾਂ ਦੇ ਵਿੱਚ ਜਿਹੜੇ ਕਿਰਦਾਰ ਨੇ ਉਹ ਇੰਨੇ ਨੈਚੁਰਲ ਹੁੰਦੇ ਨੇ ਕਿ ਇੰਝ ਲੱਗਦਾ ਹੈ ਕਿ ਜਿਵੇਂ ਉਹਨਾਂ ਨੇ ਕਈ ਵਾਰ ਤੇ ਕਿਤੇ ਮੇਕਅਪ ਵੀ ਨਹੀਂ ਕੀਤਾ, ਉਹ ਇਸ ਤਰ੍ਹਾਂ ਹੀ ਨਾਰਮਲ ਲਾਈਫ ਦੇ ਵਿੱਚੋਂ ਉੱਠ ਕੇ ਕਰੈਕਟਰ ਜਿਹੜਾ ਹੈ ਉਹ ਸਾਡੇ ਸਾਹਮਣੇ ਆਣ ਕੇ ਬੈਠ ਜਾਂਦਾ ਹੈ ਔਰ ਉਹ ਕਦੀ ਵੀ ਫੀਲ ਨਹੀਂ ਕਰਾਉਂਦਾ, ਉਹਦੇ 'ਚ ਕੋਈ ਵੀ ਚੀਜ਼ ਐਸੀ ਔਕਵਰਡ ਨਹੀਂ ਲੱਗਦੀ। ਜੇ ਉਹ ਦਾੜ੍ਹੀ ਹੈ ਤਾਂ ਵਾਕਿਆ ਹੀ ਦਾੜ੍ਹੀ ਹੈ। ਹੁਣ ਉਹ ਕਿੰਨੇ ਸਾਊਥ ਦੀਆਂ ਜਿਹੜਾ ਅੱਜ ਟ੍ਰੈਂਡ ਚੱਲ ਰਿਹਾ ਹੈ ਕਿ ਜਿੰਨੇ ਵੀ ਐਕਟਰ ਨੇ ਸਾਊਥ ਦੀਆਂ ਫਿਲਮਾਂ ਦੇ ਵਿੱਚ ਐਜ਼ ਏ ਹੀਰੋ ਆ ਰਹੇ ਨੇ, ਉਹ ਜ਼ਿਆਦਾਤਰ ਐਕਟਰਸ ਦੀਆਂ ਦਾੜ੍ਹੀਆਂ ਹੁੰਦੀਆਂ ਨੇ ਤੇ ਉਹ ਦਾੜ੍ਹੀਆਂ ਨਕਲੀ ਨਹੀਂ ਹੁੰਦੀਆਂ। ਜੇਕਰ ਆਪਾਂ ਇਹ ਦੇਖੀਏ ਕਿ ਆਪਣੀ ਜਿਹੜੀ ਦਿੱਖ ਹੈ, ਜੇ ਆਪਾਂ ਉਹਦੇ ਉੱਪਰ ਹੀ ਨਹੀਂ ਕੰਮ ਕਰਾਂਗੇ, ਔਰ ਖਾਸ ਕਰਕੇ ਜਦੋਂ ਆਪਾਂ ਸਿੱਖ ਇਤਿਹਾਸ ਦੇ ਉੱਤੇ ਫਿਲਮ ਬਣਾ ਰਹੇ ਹਾਂ, ਤੇ ਇਹਦੇ ਵਿੱਚ ਜਿਹੜੀ ਦਾੜ੍ਹੀ, ਪੱਗ, ਪਹਿਰਾਵਾ, ਇਹ ਬਹੁਤ ਇੰਪੋਰਟੈਂਟ ਹੈ। ਔਰ ਜੇਕਰ ਉਹਦੇ ਵਿੱਚ ਹੀ ਜੇ ਆਪਾਂ ਨਕਲੀ, ਆਪਾਂ ਖੁਦ ਇਹਨਾਂ ਗੱਲਾਂ ਦੇ ਉੱਤੇ ਬੜੇ ਸਾਲਾਂ ਤੋਂ ਉਹ ਸੁਣਦੇ ਆ ਰਹੇ ਹਾਂ। ਔਰ ਮੈਂ ਵੀ ਜਦੋਂ ਬਾਲੀਵੁੱਡ ਦੇ ਵਿੱਚ ਫਿਲਮਾਂ ਬਣਦੀਆਂ ਸੀ ਅੱਜ 80s ਦੇ, 90s ਦੇ ਦੌਰ ਦੇ ਵਿੱਚ, ਤੇ ਜਦੋਂ ਉਹਦੇ ਵਿੱਚ ਇੱਕ ਸਿੱਖ ਕਿਰਦਾਰ ਨੂੰ ਪਾਇਆ ਜਾਂਦਾ ਤੇ ਉਹਦੀ ਜਿਹੜੀ ਪੱਗ ਹੁੰਦੀ ਉਹ ਰੈਡੀਮੇਡ ਹੁੰਦੀ ਸੀ, ਯਾਨੀ ਕਿ ਉਹ ਪੱਗ ਨੂੰ ਬੰਨ੍ਹਿਆ ਨਹੀਂ ਸੀ ਜਾਂਦਾ, ਉਸ ਪੱਗ ਨੂੰ ਸਿਰ ਦੇ ਉੱਤੇ ਰੱਖਿਆ ਜਾਂਦਾ ਸੀ। ਤੇ ਜੇਕਰ ਉਹ ਦਾੜ੍ਹੀ ਵੀ ਹੁੰਦੀ ਸੀ ਤੇ ਉਹ ਦਾੜ੍ਹੀ ਵੀ ਸਿਰਫ ਬਿਲਕੁਲ ਇੰਨੀ ਡੁਪਲੀਕੇਟ ਹੁੰਦੀ ਸੀ, ਇੰਨੀ ਨਕਲੀ ਹੁੰਦੀ ਸੀ ਕਿ ਉਹ ਪਤਾ ਲੱਗਦਾ ਸੀ ਕਿ ਉਹ ਵਾਕਿਆ ਹੀ ਜਿਹੜੀ ਉਹ ਨਾ ਜੋੜ ਕੇ ਦਾੜ੍ਹੀ ਉੱਤੇ ਰੱਖੀ ਗਈ ਹੈ। ਬਲਕਿ ਜਿਹੜੀ ਇੱਕ ਜੇ ਸਹੀ ਤਰੀਕੇ ਨਾਲ ਮੇਕਅਪ ਕਰਕੇ ਵੀ ਦਾੜ੍ਹੀ ਲਾਈ ਜਾਵੇ ਨਾ, ਤੇ ਉਹ ਵੀ ਸਾਨੂੰ ਥੀਏਟਰ ਦੇ ਵਿੱਚ ਦੱਸਿਆ ਗਿਆ ਹੈ, ਅਸੀਂ ਖੁਦ ਵੀ ਲਾਉਂਦੇ ਰਹੇ ਹਾਂ ਕਿ ਉਹ ਜਿਹੜੀ ਦਾੜ੍ਹੀ ਹੈ ਉਹ ਵਾਕਿਆ ਹੀ ਦਾੜ੍ਹੀ ਵਰਗੂ ਲੱਗਦੀ ਹੈ। ਪਰ ਇਹ ਜਿਹੜੀਆਂ ਉਸ ਟਾਈਮ ਦੇ ਉੱਪਰ ਬਾਲੀਵੁੱਡ ਦੇ ਵਿੱਚ ਜਿਹੜੀਆਂ ਫਿਲਮਾਂ ਬਣਦੀਆਂ ਸੀ, ਉਹ ਸਰਦਾਰ ਜਿਹੜਾ ਕਰੈਕਟਰ ਹੁੰਦਾ ਸੀ ਉਹਦੇ 'ਤੇ ਪੱਗ ਵੀ ਐ ਟੋਪੀ ਵਰਗੂ ਰੱਖਣੀ ਔਰ ਦਾੜ੍ਹੀ 'ਤੇ ਬਿਲਕੁਲ ਹੀ ਇੱਕ ਨਕਲੀ ਜਿਹੇ ਵਾਲਾਂ ਦਾ ਜਿੱਦਾਂ ਗੁੱਛਾ ਜਿਹਾ ਰੱਖ ਕੇ ਬੰਦੇ ਨੂੰ ਸੈਟਅਪ ਜਿਹਾ ਬਣਾ ਕੇ ਤੇ ਬਾਹਰ ਭੇਜ ਦਿੰਦੇ, ਉਹਦੇ 'ਤੇ ਸਾਰੀ ਫਿਲਮ ਬਣ ਜਾਂਦੀ ਹੈ। ਉਹ ਆਪਾਂ ਜੇ ਪਿੱਛੇ ਜਾ ਕੇ ਦੇਖੀਏ ਤੇ ਜਾਨੀ ਲੀਵਰ ਦੇ ਕਿੰਨੇ ਕਰੈਕਟਰ ਨੇ ਉਹ ਉਸ ਟਾਈਮ ਦੀਆਂ ਫਿਲਮਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਆਰਟੀਫਿਸ਼ਲ ਜੇ ਇਹਨਾਂ ਨੇ ਸਿੱਖ ਤਿਆਰ ਕਰਕੇ ਤੇ ਉਹ ਪੂਰੀ ਦੀ ਪੂਰੀ ਫਿਲਮ ਕੰਪਲੀਟ ਕਰ ਦਿੰਦੇ ਸੀ।
ਓਏ ਨੰਦਾ, ਨੰਦਾ!
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਮੈਂ ਬਲਰਾਜ ਨੰਦਾ। ਤੁਸੀਂ?
ਮੈਨੂੰ ਨਹੀਂ ਪਛਾਣਿਆ?
ਨਹੀਂ ਜੀ, ਮੈਂ ਤੁਹਾਨੂੰ ਨਹੀਂ ਪਛਾਣਿਆ। ਤੁਸੀਂ ਕੌਣ ਹੋ?
ਓ ਮੈਨੂੰ ਨਹੀਂ ਪਛਾਣਿਆ?
ਨਹੀਂ ਜੀ, ਮੈਂ ਤੁਹਾਨੂੰ ਕਹਿ ਰਿਹਾ, ਮੈਂ ਤੁਹਾਨੂੰ ਨਹੀਂ ਪਛਾਣਿਆ।
ਓਏ ਨੰਦਾ, ਤੂੰ ਹੋ ਗਿਆ ਅੰਧਾ, ਤੂੰ ਮੈਨੂੰ ਨਹੀਂ ਪਛਾਣਿਆ। ਓਏ ਛੱਡੋ ਓਏ, ਮਜ਼ਾਕ ਨਾ ਕਰੋ ਓਏ।
ਜਦੋਂ ਅਸੀਂ ਇਹਨਾਂ ਟੌਪਿਕਸ ਦੇ ਉੱਪਰ ਖੁਦ ਕਈ ਵਾਰੀ ਡਿਸਕਸ ਕਰ ਚੁੱਕੇ ਹਾਂ ਔਰ ਇੰਡਸਟਰੀ ਦੇ ਵਿੱਚ ਬੈਠੇ ਹੋਏ ਕਿੰਨੀ ਵਾਰੀ ਆਪਾਂ ਇਹ ਗੱਲ ਕਰਦੇ ਸੀ ਕਿ ਉਹ ਨਕਲੀ ਸਿੱਖ ਬਣ ਕੇ ਤੇ ਇੱਕ ਸਿੱਖ ਧਰਮ ਦਾ ਕ੍ਰੈਡਿਟ ਲੈਂਦੇ ਨੇ, ਉਹ ਇਸ ਤਰੀਕੇ ਦੇ ਕਰੈਕਟਰ ਬਣਾ ਕੇ ਫਿਲਮਾਂ ਨੂੰ ਤੋੜ ਮਰੋੜ ਕੇ ਵਿਖਾਉਂਦੇ ਨੇ। ਤੇ ਜਦੋਂ ਅੱਜ ਸਾਡੀ ਵਾਰੀ ਆਈ ਹੈ ਖੁਦ ਦੀ, ਜਦੋਂ ਅਸੀਂ ਖੁਦ Punjab ਦੇ ਵਿੱਚ ਰਹਿੰਦਿਆਂ ਹੋਇਆਂ Punjabi ਫਿਲਮਾਂ ਬਣਾਉਣ ਜਾ ਰਹੇ ਹਾਂ ਤੇ ਆਪਣੇ ਹੀ ਇਤਿਹਾਸ ਦੇ ਉੱਤੇ ਬਣਾ ਰਹੇ ਹਾਂ, ਕਿਸੇ ਦੂਸਰੇ ਦੇ ਨਹੀਂ, ਤੇ ਫਿਰ ਸਾਡੇ ਕੋਲ ਦਾੜ੍ਹੀ ਤੱਕ ਵੀ ਅਸਲੀ ਨਹੀਂ ਲੱਗਦੀ, ਜਿਹੜਾ ਪਹਿਰਾਵਾ ਏ ਜਾਂ ਉਹ ਜਿਹੜੇ ਹਥਿਆਰਾਂ ਦੇ ਉੱਤੇ ਵੀ ਮੈਂ ਸੁਣਿਆ ਹੈ ਕਿ ਇੱਕ ਇਹ ਵੀ ਬੜਾ ਚੱਲ ਰਿਹਾ ਹੈ ਕਿ ਜਿਹੜੇ ਹਥਿਆਰ, ਜਿਹੜੀਆਂ ਤਲਵਾਰਾਂ ਫੜੀਆਂ ਗਈਆਂ ਨੇ, ਉਹ ਵੀ ਹਾਲੀਵੁੱਡ ਸਟਾਈਲ ਵਾਲੀਆਂ ਨੇ। ਆਖਰ ਜਿਹੜੀ ਰਿਐਲਿਟੀ ਆ, ਹੁਣ ਇਤਿਹਾਸ ਦੇ ਉੱਤੇ ਅਗਰ ਅਸੀਂ ਫਿਲਮ ਬਣਾ ਰਹੇ ਹਾਂ ਤੇ ਅਸੀਂ ਉਹਨੂੰ ਰਿਐਲਿਟੀ ਦੇ ਨੇੜੇ ਹੋ ਕੇ ਕਿਉਂ ਨਹੀਂ ਦਿਖਾ ਸਕਦੇ? ਜਾਂ ਐਸੀਆਂ ਉਹ ਕਿਹੜੀਆਂ ਕਮੀਆਂ ਨੇ, ਜੇਕਰ ਵਾਕਿਆ ਹੀ ਇਹ ਮੰਨਿਆ ਜਾਵੇ ਕਿ ਉਸ ਟਾਈਮ 'ਤੇ ਕਿਸ ਤਰ੍ਹਾਂ ਦੀ ਤਲਵਾਰ ਜਿਹੜੀ ਸੀ ਉਹ ਫੜਦੇ ਸਨ, ਤਾਂ ਠੀਕ ਹੈ, ਉਹ ਤਲਵਾਰ ਅਸੀਂ ਕਿਉਂ ਨਹੀਂ ਦਿਖਾ ਸਕਦੇ?
ਉਹ ਪਹਿਰਾਵਾ ਜਿਹੜਾ ਹੈ ਉਹ ਦਿਖਾਉਣ ਦੇ ਵਿੱਚ ਸਾਡੀ ਕੀ ਸਮੱਸਿਆ? ਹਾਂ, ਇਸ ਗੱਲ ਦੇ ਉੱਤੇ ਵਿਚਾਰ ਜ਼ਰੂਰ ਕੀਤੀ ਜਾ ਸਕਦੀ ਹੈ ਕਿ ਜਿਨ੍ਹਾਂ ਦਾ ਇਹ ਮੰਨਣਾ ਹੈ ਕਿ ਅਗਰ ਅਸੀਂ ਸਿੱਖ ਇਤਿਹਾਸ ਜਾਂ ਹਿਸਟਰੀ ਉੱਤੇ ਅਗਰ ਕੋਈ ਫਿਲਮ ਬਣਾਉਂਦੇ ਹਾਂ ਤਾਂ ਉਹਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਆਰਟਿਸਟ ਨੇ ਉਹ ਸਾਬਤ ਸੂਰਤ ਹੋਣੇ ਚਾਹੀਦੇ ਨੇ। ਹੁਣ ਇੱਥੇ ਇੱਕ ਬਹੁਤ ਵੱਡੀ ਦੁਵਿਧਾ ਇਹ ਹੈ ਕਿ ਜ਼ਰੂਰੀ ਨਹੀਂ ਹੈ ਕਿ ਜਿਹੜੇ ਅਸੀਂ ਸਾਬਤ ਸੂਰਤ ਕਰੈਕਟਰ ਲੱਭਦੇ ਹਾਂ ਫਿਲਮ ਦੇ ਵਾਸਤੇ, ਉਹ ਐਕਟਰ ਵੀ ਉਨੇ ਵਧੀਆ ਹੋਣ, ਕਿਉਂਕਿ ਜਿਸ ਬੰਦੇ ਨੇ ਫਿਲਮ ਦੇ ਉੱਤੇ ਪੈਸਾ ਲਗਾਉਣਾ ਹੈ ਜਾਂ ਜਿਸ ਡਾਇਰੈਕਟਰ ਨੇ ਉਹਨਾਂ ਐਕਟਰਾਂ ਤੋਂ ਕੰਮ ਲੈਣਾ ਹੈ, ਉਹਦੇ ਲਈ ਇਹ ਸਭ ਤੋਂ ਇੰਪੋਰਟੈਂਟ ਵਿਸ਼ਾ ਇਹੀ ਹੈ ਕਿ ਉਹ ਜਿਹੜੇ ਐਕਟਰ ਨੇ ਉਹ ਵਾਕਿਆ ਹੀ ਐਕਟਰ ਹੋਣ, ਤਾਂ ਕਿ ਉਹ ਜਿਹੜੇ ਕਿਰਦਾਰ ਨੇ ਉਹਨਾਂ ਨੂੰ ਉਹ ਬਖੂਬੀ ਨਿਭਾ ਸਕਣ। ਅਤੇ ਇਸ ਕਰਕੇ ਇਹ ਗੱਲ ਕਰਨੀ ਕਿ ਜਿਹੜੇ ਸਿੱਖ ਹਿਸਟਰੀ ਦੇ ਉੱਤੇ ਫਿਲਮ ਬਣੇ ਤਾਂ ਸਾਬਤ ਸੂਰਤ ਹੀ ਸਿੱਖ ਨੇ ਜਿਹੜੇ ਉਹੀ ਬਣਾ ਸਕਦੇ ਨੇ, ਇਹ ਇੱਕ ਬਹੁਤ ਹੀ ਮੁਸ਼ਕਿਲ ਵਾਲਾ ਵਿਸ਼ਾ ਹੈ। ਇਸ ਕਰਕੇ ਮੇਰੇ ਖਿਆਲ ਇਹ ਕਰਨਾ ਤਾਂ ਬਹੁਤ ਮੁਸ਼ਕਿਲ ਹੈ, ਕਿਉਂਕਿ ਅਗਰ ਅਸੀਂ ਫਿਲਮ ਇੰਡਸਟਰੀ ਦੇ ਵਿੱਚ ਐਕਟਰਸ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਨਹੀਂ ਨੇ ਜਿਹੜੇ ਕਿ ਸਾਬਤ ਸੂਰਤ ਜਾਂ ਉਸ ਪਹਿਰਾਵੇ ਦੇ ਵਿੱਚ ਰਹਿੰਦੇ ਹੋਣ। ਜਿੰਨੇ ਵੀ ਐਕਟਰ ਨੇ ਉਹ ਅੱਜ ਜ਼ਿਆਦਾਤਰ ਜਿਹੜੇ, ਜ਼ਿਆਦਾਤਰ ਕੀ ਮੈਕਸੀਮਮ ਆਪਾਂ ਕਹਿ ਸਕਦੇ ਹਾਂ ਕਿ 100% ਹੀ ਸਾਰੇ ਐਕਟਰ ਨੇ ਜਿਨ੍ਹਾਂ ਦੇ ਚਿਹਰਿਆਂ ਦੇ ਉੱਤੇ ਦਾੜ੍ਹੀਆਂ ਤੱਕ ਨਹੀਂ ਹੈਗੀਆਂ। ਅਤੇ ਇਸ ਕਰਕੇ ਹਾਂ, ਇਹ ਜ਼ਰੂਰ ਹੈ ਕਿ ਅਸੀਂ ਮਿਹਨਤ ਕਰਕੇ ਉਸ ਫਿਲਮ ਦੇ ਉੱਤੇ ਜਿਸ ਤਰ੍ਹਾਂ ਦੇ ਕਿਰਦਾਰ ਉਸ ਫਿਲਮ ਦੇ ਵਿੱਚ ਚਾਹੀਦੇ ਨੇ, ਅਸੀਂ ਆਪਣੀ ਜਿਹੜੀ ਦਿੱਖ ਹੈ, ਇੱਕ ਸਿਆਣੇ ਐਕਟਰ ਜਾਂ ਡਾਇਰੈਕਟਰ ਦੀ ਜਿਹੜੀ ਰਿਸਪੋਂਸੀਬਿਲਟੀ ਹੈ ਕਿ ਜਿਸ ਤਰੀਕੇ ਦਾ ਕਿਰਦਾਰ ਹੋਵੇ ਉਸੇ ਤਰੀਕੇ ਦਾ ਉਸ ਐਕਟਰ ਨੂੰ ਬਣਾਇਆ ਜਾਵੇ, ਤਾਂ ਉਹ ਜਿਹੜਾ ਵਰਕਆਊਟ ਕਰਨ ਦੀ ਜਿਹੜੀ ਗੱਲ ਹੈ ਉਹ ਬਹੁਤ ਇੰਪੋਰਟੈਂਟ ਹੈ ਇੱਥੇ, ਕਿ ਆਪਣੇ ਆਪ ਦੇ ਉੱਤੇ ਐਜ਼ ਏ ਐਕਟਰ ਉਹ ਵਰਕਆਊਟ ਕਰਨਾ, ਉਹ ਸਾਨੂੰ ਜ਼ਰੂਰ ਇੱਕ ਇੱਥੇ ਸਿੱਖਣ ਦਾ ਜਿਹੜਾ ਵਿਸ਼ਾ ਹੈ ਕਿ ਜਿਵੇਂ ਆਪਾਂ ਦੇਖਦੇ ਹਾਂ ਹਾਲੀਵੁੱਡ ਕੀ ਸਾਊਥ ਦੀਆਂ ਫਿਲਮਾਂ ਦੇ ਵਿੱਚ ਵੀ ਦੇਖਦੇ ਹਾਂ, ਤਾਂ ਉਹ ਜਿਹੜੇ ਕਿਰਦਾਰ ਨੇ ਜਿਸ ਤਰ੍ਹਾਂ ਦੀ ਸਿਚੁਏਸ਼ਨ ਜਾਂ ਜਿਸ ਤਰ੍ਹਾਂ ਦੀ ਕਹਾਣੀ ਦੇ ਵਿੱਚ ਹੁੰਦੇ ਨੇ, ਉਹ ਉਸ ਕਹਾਣੀ ਤੋਂ ਬਾਹਰ ਨਹੀਂ ਦਿਖਦੇ। ਉਹ ਇੰਨੇ ਰੀਅਲ ਅਤੇ ਇੰਨੇ ਸੂਟੇਬਲ ਹੁੰਦੇ ਨੇ ਉਹ ਉਸ ਸਟੋਰੀ ਦੇ ਵਿੱਚ ਕਿ ਸਾਨੂੰ ਉਹਨਾਂ ਦੇ ਉੱਤੇ ਕਿਤੇ ਵੀ ਕਿੰਤੂ ਪਰੰਤੂ ਕਰਨ ਦਾ ਮੌਕਾ ਨਹੀਂ ਮਿਲਦਾ। ਪਰ ਜਦੋਂ ਕਿ ਸਾਡੀ ਹਿਸਟਰੀ ਦੇ ਉੱਤੇ ਫਿਲਮਾਂ ਬਣਦੀਆਂ ਨੇ ਜਾਂ ਇਤਿਹਾਸ ਜਾਂ ਨਾਲ ਰਿਲੇਟਡ ਜਦੋਂ ਕੋਈ ਸਟੋਰੀ ਸਾਹਮਣੇ ਆਉਂਦੀ ਹੈ ਤਾਂ ਉਹਦੇ 'ਤੇ ਕੰਟਰੋਵਰਸੀ ਹੁੰਦੀ ਹੁੰਦੀ ਹੈ। ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਇਹ ਫਿਲਮਾਂ ਬਣਦੀਆਂ ਨੇ ਜਾਂ ਤਾਂ ਅਸੀਂ ਖੁਦ ਉਹਨਾਂ ਨੂੰ ਵਧੀਆ ਨਹੀਂ ਬਣਾ ਸਕਦੇ, ਤਾਂ ਜਾਂ ਕਈ ਵਾਰੀ ਅਸੀਂ ਸੱਚਾਈ ਇੰਨੀ ਉਹਦੇ ਵਿੱਚ ਦਿਖਾ ਦਿੰਦੇ ਹਾਂ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਉਹਨਾਂ ਤੋਂ ਖਤਰਾ ਹੋ ਜਾਂਦਾ ਹੈ। ਇਸ ਕਰਕੇ ਇਹ ਜਿਹੜਾ ਵਿਸ਼ਾ ਏ ਉਹ ਬਹੁਤ ਹੀ ਇੰਪੋਰਟੈਂਟ ਵਿਸ਼ਾ ਏ। ਪਰ ਅਸੀਂ ਜਿਹੜਾ ਸਾਡਾ ਜੋ ਬਣਦਾ ਏ ਉਹ ਇਹ ਹੈ ਕਿ ਅਸੀਂ ਇਹਨਾਂ ਨੂੰ ਬੰਦ ਨਹੀਂ ਕਰ ਸਕਦੇ। ਐਸੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਜ਼ਰੂਰ ਬਣਨੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜੀ ਸਾਡੀ ਹਿਸਟਰੀ ਹੈ ਉਹ ਸਾਡੇ ਬੱਚਿਆਂ ਨੂੰ ਪਤਾ ਲੱਗੇ ਜਾਂ ਉਹ ਨਵੀਂ ਜਨਰੇਸ਼ਨ ਨੂੰ ਪਤਾ ਲੱਗੇ। ਇਸ ਤੋਂ ਇਲਾਵਾ ਉਹ ਦੂਸਰੀਆਂ ਕਮਿਊਨਿਟੀਜ਼ ਨੇ ਜਿਹੜੀਆਂ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਹਿਸਟਰੀ ਦੇ ਬਾਰੇ ਜਾਣਕਾਰੀ ਮਿਲੇ ਕਿ ਸਿੱਖ ਕੌਣ ਨੇ ਜਾਂ ਸਿੱਖ ਇਤਿਹਾਸ ਕੀ ਹੈ। ਪਰ ਜ਼ਰੂਰਤ ਉਹਦੇ ਨਾਲ ਨਾਲ ਇਹ ਵੀ ਹੈ ਕਿ ਜਿਹੜੇ ਫਿਲਮ ਮੇਕਰ ਇਹਨਾਂ ਦੇ ਉੱਤੇ ਕੰਮ ਕਰਨਾ ਚਾਹੁੰਦੇ ਨੇ ਜਾਂ ਇਹਨਾਂ ਫਿਲਮਾਂ ਨੂੰ ਬਣਾਉਣਾ ਚਾਹੁੰਦੇ ਨੇ, ਉਹ ਆਪਣੀ ਮਿਹਨਤ ਵੀ ਕਰਨ, ਤਾਂ ਕਿ ਉਹ ਜੋ ਅੱਜ ਵਿਵਾਦ ਖੜ੍ਹੇ ਹੁੰਦੇ ਨੇ ਕਿ ਜਿਹੜੀਆਂ ਕਮੀਆਂ ਪਹਿਲੀ ਝਲਕ ਦੇ ਵਿੱਚ ਹੀ, ਹਾਲਾਂਕਿ ਟੀਜ਼ਰ ਰਿਲੀਜ਼ ਹੁੰਦਾ ਹੈ, ਉਹਦੇ ਵਿੱਚ ਹੀ ਕਮੀਆਂ ਨਜ਼ਰ ਆ ਜਾਂਦੀਆਂ ਨੇ, ਉਹ ਨਹੀਂ ਆਉਣੀਆਂ ਚਾਹੀਦੀਆਂ। ਜਿਹੜਾ ਐਜ਼ ਏ ਐਕਟਰ, ਡਾਇਰੈਕਟਰ ਜਾਂ ਜਿਹੜੀ ਟੀਮ ਦੀ ਰਿਸਪੋਂਸੀਬਿਲਟੀ ਹੈ, ਉਹ ਜਿਹੜੀ ਹੈ ਉਹ ਬੜੇ ਸੋਚ ਅਤੇ ਵਿਚਾਰ ਵਾਲਾ ਜਿਹੜਾ ਕੰਮ ਹੈ। ਪਰ ਹਾਂ, ਇਹ ਜ਼ਰੂਰ ਹੈ ਕਿ ਜੇਕਰ ਅਸੀਂ ਫਿਲਮਾਂ ਨੂੰ ਬਣਾਉਣ ਵੇਲੇ ਇੰਨੀ ਮਿਹਨਤ ਕਰਦੇ ਹਾਂ ਤਾਂ ਸਾਡੇ ਕੋਲੋਂ ਆਪਣੇ ਆਪ ਦੇ ਉੱਤੇ ਮਿਹਨਤ ਕਿਉਂ ਨਹੀਂ ਹੁੰਦੀ, ਜਾਂ ਜਿਨ੍ਹਾਂ ਸਬਜੈਕਟਸ ਦੇ ਉੱਪਰ ਅਸੀਂ ਕੰਮ ਕਰ ਰਹੇ ਹਾਂ, ਕਿ ਉਸ ਸਬਜੈਕਟ ਨੂੰ, ਹਾਲੇ ਮੈਨੂੰ ਸਟੋਰੀ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਇਸ ਫਿਲਮ ਦੀ ਜਿਹੜੀ ਸਟੋਰੀ ਹੈ ਉਹ ਕੈਸੀ ਹੈ, ਜਿਹੜੇ ਬਾਕੀ ਕਿਰਦਾਰ ਨੇ ਉਹਨਾਂ ਕਿਰਦਾਰਾਂ ਨੇ ਕਿਸ ਤਰੀਕੇ ਦਾ ਕੰਮ ਕੀਤਾ ਇਹਦੇ ਵਿੱਚ, ਜਾਂ ਹੋਰ ਕਈ ਜਿਹੜੇ ਟੈਕਨੀਕਲ ਚੀਜ਼ਾਂ ਨੇ ਉਹਦੇ ਬਾਰੇ ਮੈਂ ਅਜੇ ਕੁਛ ਨਹੀਂ ਕਹਿ ਸਕਦਾ। ਪਰ ਹਾਂ, ਇਹ ਸਵਾਲ ਚੁੱਕਣਾ ਕਿਤੇ ਨਾ ਕਿਤੇ ਜਾਇਜ਼ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਕੋਲ ਸਿੱਖ ਕਿਰਦਾਰ ਨੇ, ਜਿਹੜੇ ਸਾਡੀ ਹਿਸਟਰੀ ਦੇ ਵਿੱਚ ਬੈਠੇ ਨੇ, ਐਡੇ ਐਡੀਆਂ ਵੱਡੀਆਂ ਸ਼ਖਸੀਅਤਾਂ ਨੇ, ਉਹਨਾਂ ਦੇ ਨਾਲ ਕੋਈ ਵੀ ਬੰਦਾ ਉੱਠ ਕੇ ਮਜ਼ਾਕ ਨਾ ਕਰੇ। ਇਹਦੇ ਨਾਲੋਂ ਚੰਗਾ ਤੇ ਇਹੀ ਹੈ ਕਿ ਸਾਡੀਆਂ ਜਿਹੜੇ ਉਹ ਸ਼ਖਸੀਅਤਾਂ ਨੇ ਉਹ ਕਿਤਾਬਾਂ ਦੇ ਵਿੱਚ ਹੀ ਰਹਿਣ, ਤਾਂ ਕਿ ਜਿਸ ਤਰੀਕੇ ਦਾ ਅਸੀਂ ਉਹਨਾਂ ਨੂੰ ਪੜ੍ਹਿਆ ਏ ਜਾਂ ਜਿਸ ਤਰੀਕੇ ਦਾ ਜਿਹੜਾ ਸੁਣਿਆ ਏ, ਉਹ ਕਿਰਦਾਰ ਜਿਹੜਾ ਏ ਉਸੇ ਤਰੀਕੇ ਦਾ ਹੀ ਰਵੇ ਤੇ ਜ਼ਿਆਦਾ ਵਧੀਆ ਹੈ। ਹਾਂ, ਜੇਕਰ ਅਸੀਂ ਉਹਨਾਂ ਨੂੰ ਫਿਲਮਾਂ ਦੇ ਵਿੱਚ ਦਿਖਾਉਣਾ ਚਾਹੁੰਦੇ ਹਾਂ ਤਾਂ ਬਜਾਏ ਅਸੀਂ ਕਾਹਲੀ ਦੇ ਵਿੱਚ, ਜਲਦੀ ਦੇ ਵਿੱਚ ਇੱਕ ਫਿਲਮ ਬਣਾ ਕੇ ਸਿਰਫ ਤੇ ਸਿਰਫ ਪੈਸਾ ਕਮਾਉਣ ਦੇ ਵਾਸਤੇ ਇੱਕ ਬਿਜ਼ਨਸ ਮਾਈਂਡ ਦੇ ਨਾਲ ਉਹਨਾਂ ਸਬਜੈਕਟਾਂ ਨੂੰ ਛੇੜਿਆ ਜਾਵੇ, ਇਹ ਕਿਤੇ ਨਾ ਕਿਤੇ ਜ਼ਰੂਰ ਇਹ ਗਲਤ ਸਾਬਿਤ ਹੋਵੇਗਾ। ਤੇ ਇਸ ਕਰਕੇ ਮੇਰਾ ਜੋ ਮੰਨਣਾ ਹੈ ਕਿ ਹਾਂ, ਅਗਰ ਇਸ ਫਿਲਮ ਦੇ ਵਿੱਚ ਅਗਰ ਕੁਝ ਕਮੀਆਂ ਨੇ ਤਾਂ ਉਹ ਕਮੀਆਂ ਦੂਰ ਹੋਣੀਆਂ ਚਾਹੀਦੀਆਂ ਨੇ। ਮੈਂ ਇਸ ਗੱਲ ਦੇ ਜ਼ਰਾ ਵੀ ਹੱਕ ਵਿੱਚ ਨਹੀਂ ਹਾਂ ਕਿ ਸਿੱਖ ਇਤਿਹਾਸ ਦੇ ਉੱਤੇ ਜਾਂ ਸਿੱਖ ਹਿਸਟਰੀ ਦੇ ਉੱਤੇ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਬਣਨੀਆਂ ਚਾਹੀਦੀਆਂ ਨੇ।
ਔਰ ਪਰ ਉਹ ਕੰਪਲੀਟ ਬਣਨੀਆਂ ਚਾਹੀਦੀਆਂ ਨੇ, ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਅਗਰ ਇਹ ਇਹਨਾਂ ਦਾ ਇਹ ਮੰਨਣਾ ਹੈ ਕਿ ਇਹਨਾਂ ਨੂੰ ਬਣਾਉਣ ਵੇਲੇ ਜਿਹੜਾ ਖਰਚਾ ਉਹ ਜ਼ਿਆਦਾ ਹੈ, ਉਹਨੂੰ ਦਿਖਾਉਣ ਵੇਲੇ ਜੋ ਸੈਟਅਪ ਹੈ ਉਹ ਮਹਿੰਗੇ ਲੱਗਦੇ ਨੇ, ਤਾਂ ਫਿਰ ਉਹਨਾਂ ਨੂੰ ਅਵੋਇਡ ਕੀਤਾ ਜਾਵੇ। ਔਰ ਹਾਂ, ਬਾਕੀ ਸਾਰੀਆਂ ਗੱਲਾਂ ਦੇ ਨਾਲ ਇੱਥੇ ਫਿਰ ਵੀ ਇੱਕ ਸਵਾਲ ਹੈ ਕਿ ਸੈਟਅਪ ਤਾਂ ਮੁਸ਼ਕਿਲ ਲੱਗਦੇ ਨੇ, ਪਰ ਦਾੜ੍ਹੀ ਤਾਂ ਤੁਹਾਡੇ ਆਪਣੀ ਹੈ ਨਾ, ਉਹਨੂੰ ਤਾਂ ਤੁਸੀਂ ਵਧਾ ਵੀ ਸਕਦੇ ਜੇ, ਘਟਾ ਵੀ ਸਕਦੇ ਜੇ, ਅਤੇ ਜਿੱਥੇ ਦਾੜ੍ਹੀ ਦੀ ਲੋੜ ਹੈ ਉੱਥੇ ਫਿਰ ਨਕਲੀ ਦਾੜ੍ਹੀ ਕਿਉਂ? ਫਿਰ ਵੀ ਅਗਰ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਜਾਂ ਸਹਿਮਤ ਹੋਵੋ ਤਾਂ ਤੁਸੀਂ ਆਪਣੇ ਜਿਹੜੇ ਵਿਚਾਰ ਨੇ ਉਹ ਕਮੈਂਟ ਵਿੱਚ ਦੇ ਸਕਦੇ ਜੇ ਕਿ ਤੁਸੀਂ ਕੀ ਸੋਚਦੇ ਜੇ ਕਿ ਸਿੱਖ ਇਤਿਹਾਸ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਜਾਂ ਜੋ ਕੁਛ ਅੱਜ ਅਕਾਲ ਫਿਲਮ ਦੇ ਨਾਲ ਹੋ ਰਿਹਾ ਹੈ ਇਹ ਕਿਸ ਹੱਦ ਤੱਕ ਜਾਇਜ਼ ਹੈ। ਤੁਸੀਂ ਆਪਣੀ ਰਾਏ ਦੇ ਸਕਦੇ ਜੇ। ਵਿਚਾਰ ਸਾਰਿਆਂ ਦੇ ਅਲੱਗ-ਅਲੱਗ ਹੋ ਸਕਦੇ ਨੇ, ਇਸ ਕਰਕੇ ਸਹਿਮਤੀ ਅਸਹਿਮਤੀ ਦਾ ਕੋਈ ਸਵਾਲ ਪੈਦਾ ਨਹੀਂ ਹੁੰਦਾ। ਹਾਂ, ਅਗਰ ਤੁਸੀਂ ਮੇਰੀ ਗੱਲ ਨਾਲ ਸਹਿਮਤ ਜੇ ਤਾਂ ਤੁਸੀਂ ਆਪਣੇ ਜਿਹੜੇ ਕਮੈਂਟ ਨੇ ਉਹ ਦੇ ਸਕਦੇ ਜੇ। ਅਤੇ thank you, ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਇੱਕ ਅਗਲੇ ਵੀਡੀਓ ਦੇ ਨਾਲ। ਧੰਨਵਾਦ।
मेरा ये चैनल सब्सक्राइब करें और मेरे हर अपडेट आपको मिले इसके लिए बेल आइकन जरूर दबाइएगा। आप सभी को मेरी ढेर सारी शुभकामनाएं।